ਸਤਿ ਸ਼੍ਰੀ ਅਕਾਲ ਜੀ ਤਰਨਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਜੀ। ਅੱਜ ਇੱਕ ਬੜੀ ਵੱਡੀ ਗੱਲ ਸਾਡੇ ਸਾਹਮਣੇ ਆਈ ਹੈ ਜੀ। ਹੁਣੇ ਕੁਛ ਮੈਨੂੰ ਚਿਰ ਪਹਿਲਾਂ ਪਤਾ ਲੱਗਾ ਵਾ, ਤਰਨਪ੍ਰੀਤ ਜੀ ਹੁਣਾਂ ਨੇ ਜ਼ਿਕਰ ਕੀਤਾ ਇੱਕ ਮੈਡਲ ਬਾਰੇ। ਸੋ ਜਿਹੜਾ ਇਹ ਮੈਡਲ ਆ, ਅਠਾਰਾਂ ਸੌ ਅੱਸੀ ਸਾਲ ਦਾ ਮੈਡਲ ਆ, ਜਿਹੜਾ ਜੇ ਜਿਹੜੇ ਇਹ ਉਹ ਮੈਡਲ ਆ ਜਿਹੜੇ ਜਿਸ ਟਾਈਮ ਵਿੱਚ ਕੰਧਾਰ ਦੇ ਵਿੱਚ ਜਿਹੜੀ ਆ ਸਿੱਖ ਫੌਜੀ ਆ ਲੜਨ ਗਏ ਆ, ਅਠਾਰਾਂ ਸੌ ਅੱਸੀ ਸਨ ਦੀ ਗੱਲ ਆ।
ਅੱਸੀ।
ਤੇ ਦੂਸਰੀ ਗੱਲ ਇਹਨਾਂ ਕੋਲ ਆਪਾਂ ਪੁੱਛਾਂਗੇ ਵੀ ਜਿਹੜੀ ਦੂਸਰੀ ਲੜਾਈ ਹੋਈ ਆ ਆਪਣੇ ਸਾਰਾਗੜ੍ਹੀ ਦੀ ਜੀ, ਉਸ ਤੋਂ ਕਿੰਨੇ ਚਿਰ ਬਾਅਦ ਹੋਈ ਆ ਜੀ ਉਹ?
ਹਾਂਜੀ, ਸਤਾਰਾਂ ਸਾਲ ਬਾਅਦ।
ਉਹ ਤੋਂ ਸਤਾਰਾਂ ਸਾਲ ਬਾਅਦ ਹੋਈ ਆ। ਸੋ ਦੇਖੋ ਕਿੰਨਾ ਅਹਿਮ ਮੈਡਲ ਆ। ਸੋ ਗੱਲਬਾਤ ਆਪਾਂ ਤਰਨਪ੍ਰੀਤ ਜੀ ਹੁਣਾਂ ਨਾਲ। ਤਰਨਪ੍ਰੀਤ ਜੀ, ਦੱਸੋ ਇਸ ਮੈਡਲ ਬਾਰੇ ਜੀ ਪਹਿਲਾਂ ਤਾਂ।
ਹਾਂਜੀ, ਪਹਿਲੇ ਤੁਹਾਡਾ ਵੀ ਬਹੁਤ ਧੰਨਵਾਦ ਤੇ hanji Punjab ਦੇ ਸਾਰੇ ਦਰ- ਅ, ਦਰਸ਼ਕਾਂ ਨੂੰ ਵੀ।
ਹਾਂਜੀ।
ਮੈਨੂੰ ਅੱਜ ਬੜੀ ਖੁਸ਼ੀ ਹੋਈ ਮੈਡਲ ਦੇਖ ਕੇ ਕਿ ਮੈਂ ਅੱਜ ਇਸ ਮੈਡਲ ਨੂੰ ਹੱਥ ਲਾ ਕੇ ਦੇਖਿਆ ਹੈ।
ਹਾਂਜੀ।
ਇਹ ਮੈਡਲ, ਪਹਿਲੀ ਤਾਂ ਗੱਲ ਹੈ ਕਿ ਸਾਰਾਗੜ੍ਹੀ ਦੀ ਅਸੀਂ ਬਹੁਤ ਲੜਾਈਆਂ ਸੁਣੀਆਂ, ਫਿਲਮਾਂ ਵੀ ਬਣ ਗਈਆਂ। ਇਹ ਸਾਰਾਗੜ੍ਹੀ ਦੀ ਲੜਾਈ ਤੋਂ ਵੀ ਸਤਾਰਾਂ ਸਾਲ ਪਹਿਲੇ ਦਾ ਮੈਡਲ ਹੈ ਔਰ ਇਸ ਮੈਡਲ ਇਹ ਮੈਡਲ ਪਰਥ 'ਚ ਇੱਕ ਸੌ ਪੱਚੀ ਸਾਲ ਪਹਿਲੇ ਵੀ ਸੀਗਾ। ਉਹ ਕਿਸ ਤਰ੍ਹਾਂ? ਉਹ ਸੀਗਾ ਸਰਦਾਰ ਬਿਸ਼ਨ ਸਿੰਘ ਉਹਨਾਂ ਕੋਲ। ਇੱਥੇ ਪਰਥ ਸਿਟੀ ਵਿੱਚ ਰਹਿੰਦੇ ਸੀਗੇ ਸਰਦਾਰ ਬਿਸ਼ਨ ਸਿੰਘ। ਉਹਨਾਂ ਨੇ ਆਸਟ੍ਰੇਲੀਅਨ ਆਰਮੀ 'ਚ ਭਰਤੀ ਹੋਣ ਦੀ ਕੋਸ਼ਿਸ਼ ਕੀਤੀ ਸੀ। ਉਹ ਲੜਾਈ ਵਾਸਤੇ ਫੌਜ ਬਣਾ ਰਹੇ ਸੀ australia ਵਾਲੇ। ਇਹ australia ਬਣਨ ਤੋਂ ਪਹਿਲੇ ਦੀ ਗੱਲ ਨੇ, australia ਵਾਲੀ ਕੰਟਰੀ ਨਹੀਂ ਬਣਿਆ ਸੀ, ਉਸ ਤੋਂ ਪਹਿਲੇ ਦੀ ਗੱਲ ਹੈ। ਇਹ ਚੱਲੇ ਸੀ ਸਾਊਥ ਅਫਰੀਕਾ, ਉੱਥੇ ਬੋਇਰ ਵਾਰ ਹੋਈ ਸੀ, B O E R, ਤੁਸੀਂ ਸਰਚ ਕਰ ਸਕਦੇ ਹੋ ਗੂਗਲ, ਬੋਰ ਵਾਰ ਦੀ। ਉਹ ਅੰਗਰੇਜ਼ਾਂ ਦੀ ਲੜਾਈ ਸੀ, ਲੇਕਿਨ australia ਪਾਰਟਿਸਿਪੇਟ ਕਰਨ ਗਿਆ ਸੀ ਤੇ ਸਰਦਾਰ ਬਿਸ਼ਨ ਸਿੰਘ ਪਰਥ ਚੋਂ ਉਹ 'ਚ ਜੁਆਇਨ ਕਰਨ ਲਈ ਗਏ, ਲੇਕਿਨ ਉਹਨਾਂ ਨੂੰ ਰਿਜੈਕਟ ਕਰਤਾ ਤੇ ਉਹਨਾਂ ਨੇ ਰੋਸ਼ ਵਜੋਂ ਇੱਥੋਂ ਦਾ ਜਿਹੜਾ ਅਖਬਾਰ ਹੈ ਵੈਸਟ australia 'ਚ, ਉਹ ਚਿੱਠੀ ਲਿਖੀ ਸੀ ਐਡੀਟਰ ਨੂੰ। ਉਹ ਚਿੱਠੀ ਸਾਡੇ ਕੋਲ ਹੈਗੀ ਆ। ਉਹ 'ਚ ਉਹਨਾਂ ਨੇ ਮੈਂਸ਼ਨ ਕੀਤਾ ਸੀ ਕਿ ਉਹਨਾਂ ਕੋਲ ਐਗਜ਼ੈਕਟਲੀ ਸੇਮ ਮੈਡਲ ਅਠਾਰਾਂ ਸੌ ਅੱਸੀ ਦਾ ਕੰਧਾਰ ਦਾ ਮੈਡਲ ਸੀਗਾ। ਹੁਣ ਅਸੀਂ ਦੇਖਦੇ ਹਾਂ ਅਮਰੀਕਾ ਤੇ ਰਸ਼ੀਅਨ ਕਿੰਨੀ ਦੇਰ ਰਹੇ ਨੇ, ਤੇ ਇੱਥੇ ਇਹ ਬਹੁਤ ਹੀ ਸਾਡੇ ਲਈ ਮਹੱਤਵਪੂਰਨ ਹੈ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਮੈਡਲ ਨੂੰ ਟੱਚ ਕਰ ਸਕ ਰਿਹਾ ਕਿ ਇਹ ਮੈਡਲ ਇੱਥੇ ਅੱਜ ਮੈਂ ਪਹਿਲੀ ਵਾਰ ਦੇਖਿਆ ਔਰ ਉਹਨੂੰ ਟੱਚ ਕੀਤਾ ਕਿ ਅਠਾਰਾਂ ਸੌ ਅੱਸੀ ਚ ਵੀ ਸਿੱਖ ਅਫਗਾਨਿਸਤਾਨ ਚ ਗਏ ਸੀਗੇ ਲੜਨ ਵਾਸਤੇ ਔਰ ਇਹ ਉਹਨਾਂ ਦੇ ਵੰਸ਼ਜ ਨੇ, ਅੱਗੋਂ ਡਿਸੈਂਡੈਂਟਸ ਨੇ ਔਰ ਇਹ ਮੈਡਲ ਲੈ ਕੇ ਸਾਡੇ ਵਿੱਚ ਆਏ ਨੇ ਔਰ ਸੋ ਸਾਰੇ ਗੋਰਿਆਂ ਨੂੰ ਵੀ ਦੱਸਿਆ, ਸਭ ਨੂੰ ਪਤਾ ਲੱਗਾ। ਤੇ ਬਾਅਦ ਸਾਡੇ ਵਾਸਤੇ ਬੜੇ ਮਾਣ, ਬੜੀ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਕੀ ਨਾਮ ਸੀਗਾ? ਸ- ਨਹੀਂ, ਤੁਹਾਡਾ ਸਰਦਾਰ ਬਲਵੰਤ ਸਿੰਘ ਹੋਰੀ ਸਿਰਫ ਸਰਦਾਰ ਅਵਤਾਰ ਸਿੰਘ ਜੀ ਦੇ ਫਾਦਰ ਨਹੀਂ, ਸਾਡੇ ਪੂਰੇ ਕੌਮ ਦੇ ਹਿਸਟਰੀ ਹੈਗੀ ਹੈ ਔਰ ਸਾਡੇ ਲਈ ਵੀ ਉਨੇ ਹੀ ਪੂਜਵਾਨ ਔਰ ਉਹਨਾਂ ਦੀ ਸਨਮਾਨਜਨਕ ਨੇ।
ਬਲਵੰਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਤਰਨਪ੍ਰੀਤ ਜੀ ਹੁਣਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ। ਸੋ ਕਿੱਡੀ ਵੱਡੀ ਗੱਲ ਆ ਮੇਰੇ ਵਾਸਤੇ ਤਾਂ ਬਿਲਕੁਲ ਜਿੱਦਾਂ ਕਹਿ ਸਕਦੇ ਵੀ ਇੱਕ ਨਵੀਂ ਇੱਕ ਪਾਸਾ ਜਿਹੜਾ ਖੁੱਲ ਗਿਆ ਕਿ ਆਪਣਾ ਅਠਾਰਾਂ ਸੌ ਅੱਸੀ ਦਾ ਮੈਡਲ ਮੈਂ ਵੀ ਪਹਿਲੀ ਵਾਰੀ ਦੇਖ ਰਿਹਾ। ਸੋ ਬਹੁਤ ਵੱਡੀ ਗੱਲ ਆ। ਸੋ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ, ਲੋਕਾਂ ਤੱਕ ਮੈਸੇਜ ਦਿਓ ਵੀ ਦੇਖੋ ਸਾਡੇ ਜਿਹੜੇ ਸਿੱਖ ਜਿਹੜੀ ਸੀਗੀ ਸਾਡੀ ਆਰਮੀ ਜਾਂ ਸਾਡੇ ਜਿਹੜੇ ਸਿੱਖ ਫੌਜੀ ਸੀ, ਉਹ ਕਿੱਥੋਂ ਤੱਕ ਦੁਨੀਆ ਦੇ ਵਿੱਚ ਲੜੇ ਆ ਤੇ ਕਿੰਨੇ ਪੁਰਾਣੇ ਉਹ ਦੁਨੀਆ ਦੇ ਨਾਲ ਜਿਹੜਾ ਉਹ ਆਪਣੇ ਟਾਕਰਾ ਕਰਦੇ ਆ ਰਿਹਾ। ਸੋ ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨਾਲ ਜੁੜਨ ਲਈ। ਤੁਹਾਡਾ ਦੋਵਾਂ ਦਾ ਸਵਾਗਤ ਹੈ ਜੀ ਫਿਰ ਜੀ। ਸਤਿ ਸ਼੍ਰੀ ਅਕਾਲ ਜੀ ਇੱਕ ਵਾਰੀ ਫਿਰ ਜੀ। ਧੰਨਵਾਦ ਜੀ, ਧੰਨਵਾਦ।